ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲਓ ਜੀ, ਕੱਖ ਕੰਡਾ ਕਰਕੇ ਹੋ ਗਏ ਹੁਣ ਵਿਹਲੇ, ਟੁੱਕ ਟੱਕ ਕੇ ਆਪਣਾ ਰੱਖਤਾ। ਮੀਂਹ ਨੇ ਰਾਤ ਦੀ ਸੋਹਣੀ ਰੇਲ ਬਣਾਈ ਵੀ ਆ, ਕਦੇ ਪੈਣ ਲੱਗ ਜਾਂਦਾ, ਕਦੇ ਹਟ ਜਾਂਦਾ, ਕਦੇ ਪੈਣ ਲੱਗ ਜਾਂਦਾ, ਥੋੜਾ ਥੋੜਾ ਜਿਹਾ ਪਈ ਜਾਂਦਾ, ਐਂ ਵੀ ਨਹੀਂ ਹੈਗਾ ਵੀ ਖਾਸਾ ਭੂਰ ਭੂਰ ਜੀ ਪੈਣ ਲੱਗੀ ਸਵੇਰ ਦੀ। ਸਾਰੇ ਪਾਸੇ ਗਿੱਲੇ ਹੀ ਗਿੱਲਾ ਕਰਿਆ ਪਿਆ। ਉਹੀ ਚੱਕਰ ਆ ਵੀ ਜੇ ਤਾਂ ਪੈਣਾ ਦਸ ਮਿੰਟ ਦੱਬ ਕੇ ਲਾ ਲਾ, ਗਰਮੈਸ਼ ਕਰੀ ਪਈ ਐ ਐਨ ਪੂਰੀ। ਬਾਕੀ ਹੁਣ ਕੱਖ ਵੱਢ ਕੇ ਲੈ ਕੇ ਟੁੱਕ ਕੇ ਰੱਖਤਾ। ਹੁਣ ਮੋਟਰ ਕਿ ਨਹੀਂ ਗੇੜਾ ਮਾਰ ਕੇ ਆਉਂਦੇ ਆ, ਟਰਾਲੇ 'ਚ ਹਵਾ ਭਰਾ ਕੇ ਲਿਆਉਣੀ ਸੀ, ਮੈਂ ਕਿਹਾ ਵੀ ਸ਼ਾਮ ਨੂੰ ਭਰਾ ਕੇ ਲਿਆਉਂਗਾ। ਹੁਣ ਅੰਦਰ ਲਾ ਦਈਏ ਇਹਨੂੰ, ਖੜਾ ਦਈਏ ਇੱਕ ਜਗ੍ਹਾ ਵਿਹਲਾ ਕਰਕੇ। ਹੁਣ ਮੁੜ ਕੇ ਫਿਰ ਕੱਢਣਾ ਤਾਂ ਹੈ ਨਹੀਂ, ਹੁਣ ਤਾਂ ਧਾਨਾਂ 'ਚ ਨਿਕਲੂ। ਮੈਂ ਕਿਹਾ ਵੀ ਇਹਨੂੰ ਫਿਰ ਲੋਡ ਕਰਕੇ ਖੜਾ ਦਿੰਦੇ ਅੰਦਰ, ਨਾਲੇ ਸੋਨੀ ਨੂੰ ਦੇਖਦਾ ਜੇ ਆ ਜਾਵੇ, ਸਟੈਂਡ ਜਿਹਾ ਬਣਾ ਦਈਏ ਜਿਹੜੇ ਪਰ ਬੈੱਡ ਬੁੱਡ ਰੱਖਣਾ। ਲਓ ਇਹਨੇ ਫਿਰ ਮੋਟਰ ਵੀ ਨਹੀਂ ਗੇੜਾ ਮਾਰ ਕੇ ਆਈਏ। ਹੁਣ ਦੇਖੀਏ ਕਿੱਦਾਂ ਹਾਲੇ ਚੱਲੇ ਆ। ਲਓ ਜੀ, ਪੂਰਾ ਪਾਣੀ ਖੜਾ ਦੇਖ ਲਓ, ਤਾਂ ਵੀ ਧਾਨ ਵੱਢੇ ਪਏ ਆ ਚੂਹੇ ਨੇ ਵਿੱਚ ਅੰਤਾਂ ਤੇ। ਇਹ ਨਹੀਂ ਹੈਗਾ ਵੀ ਪਾਣੀ ਨਹੀਂ ਹੈਗਾ, ਪਾਣੀ ਖੜਾ ਦੇਖ ਲਓ, ਪਾਣੀ ਖੜੇ ਦੇ ਵਿੱਚ ਵੀ ਐਨ ਪੂਰੇ ਵੱਢੇ ਪਏ ਆ, ਢੇਰ ਲਾਇਆ ਪਿਆ ਐਨ ਪੂਰਾ। ਇੱਕਣੀ ਗੰਨਾ ਵੱਢਿਆ ਪਿਆ ਲਾਗ ਉੱਧਰ, ਨੁਕਸਾਨ ਹੀ ਬਹੁਤ ਕਰਦਾ, ਕਰੇ ਕਿਆ ਦੇਖ ਲਓ। ਐਂ ਵੀ ਨਹੀਂ ਹੈਗਾ ਵੀ ਚਲੋ ਸਾਈਡ ਪਰ ਤੇ ਨਿਕਲ ਕੇ ਚਲੇ ਜਾਊਂਗਾ ਉਰੇ ਤੇ, ਗੱਭੇ ਜਾ ਕੇ ਵੱਢੇ ਪਿਆ। ਹੁਣ ਕਿੰਨੀ ਕੁ ਦਵਾਈ ਰੱਖੀ ਜਾਵੇ, ਉੱਥੇ ਪਾਣੀ ਆ, ਕਿਆ ਪਤਾ ਕਿੱਧਰ ਦੇ ਆਉਂਦਾ, ਇੱਧਰ ਦੇ ਆਉਂਦਾ ਕਿ ਉੱਧਰ ਦੇ ਆਉਂਦਾ, ਗੰਨੇ ਕਿੰਨੀ ਦੇ ਆਉਂਦਾ, ਕੁਛ ਨਹੀਂ ਪਤਾ ਲੱਗਦਾ। ਪਰ ਨੇਰੀਆਂ ਠਾਲੀਆਂ ਪਈਆਂ, ਕਹਿੰਦਾ ਵੀ ਛੱਡ ਦੂੰਗਾ, ਛੱਡਦਾ ਨਹੀਂ ਕੁਛ ਵੀ, ਇਹ ਹਾਲ ਕਰੇ ਪਏ ਆ। ਆ ਇੰਨਾ ਮੀਂਹ ਪੈਂਦਾ ਰਹਿੰਦਾ ਫਿਰ ਵੀ ਚਲੋ ਸੋਹਣਾ, ਪਰ ਨਹੀਂ ਪਾਣੀ ਚੱਲਦਾ ਪੂਰਾ ਐਨ, ਕਿਉਂਕਿ ਮੀਂਹ ਪਿਆ ਰਾਤ ਸੋਹਣਾ, ਪਰ ਫੇਰ ਵੀ ਚੂਹਾ ਨਹੀਂ ਘਟਦਾ ਹੈਗਾ। ਪੱਤਾ ਲਵੇੜ ਸੁੰਡੀ ਬਹੁਤ ਪਈ ਵੀ ਹੈ ਜਿਹੜੀ ਲੇਟ ਆ ਛੱਬੀ ਜੀਰੀ ਨੂੰ, ਉਹ ਵਿੱਚ ਵਿੱਚ ਬਹੁਤ। ਚਲੋ ਟੱਕਰ ਗਿਆ ਅੱਜ ਦੱਲੀ, ਕਿੱਦਾਂ ਆਲੀ ਪੈ ਗਈ ਹੁਣ ਤਾਂ, ਦੇਖ ਲੈ ਯਾਰ, ਆਏ ਨਾ ਕਰ। ਉਹ ਹੈਗੀ ਕਿ ਨਹੀਂ ਆਲੀ ਹੁਣ? ਹੁਣ ਇਹ ਕਹਿੰਦਾ ਸ਼ਗਨ ਢਾਬੇ 'ਤੇ ਜਾਣਾ, ਦੇਖ ਲੈ ਜਾਣਾ ਕਿ ਨਹੀਂ? ਉਹ ਜਾਣਾ ਕਿ ਨਹੀਂ? ਜਨਮ ਦਿਨ ਵਾਲੇ ਦਿਨ ਜਾਣਾ, ਤੇਰੇ ਵਾਲੇ ਦਿਨ ਹੈ। ਇਹ ਸਕੀਮ ਬਣਾਈ ਬੈਠੇ ਆ ਜੀ ਮੇਰੇ ਮੁੰਡਾ ਇੱਕ, ਇੱਕ ਇਹ, ਇੱਕ ਇਹਦਾ ਭਤੀਜਾ, ਕਹਿੰਦੇ ਦੱਲੀ ਨੂੰ ਪਾਰਟੀ ਕਰਨੀ ਆ ਸ਼ਗਨ ਢਾਬੇ ਪਰ, ਵਿੱਚੇ ਦੱਲੀ ਦੇ ਜਨਮ ਦਿਨ ਦੀ ਆ ਦੱਲੀ। ਤੇ ਦੋ ਹਿੱਸੇ ਤੁਹਾਡੇ ਹੋ ਗਏ, ਤੀਆ ਹਿੱਸਾ ਹੀ ਆ ਮੇਰਾ।
ਹੈਂ, ਦੋ ਹਿੱਸੇ ਕਹਤਾ ਹੈ।
ਸਾਡਾ ਦੋ ਜਣਿਆਂ ਦੇ ਜਨਮ ਦਿਨ ਨਹੀਂ ਤੁਹਾਡਾ।
ਦੋ ਤਿੰਨ ਜਾਣੇ ਹੋ ਗਏ।
ਓ ਤੁਹਾਡਾ ਦੋ ਜਣਿਆਂ ਦਾ ਜਨਮ ਦਿਨ ਨਹੀਂ ਹੈਗਾ? ਤੇਰਾ ਹੋ ਗਿਆ, ਤੇਰੇ ਭਤੀਜੇ ਦਾ ਹੋ ਗਿਆ, ਤੇ ਮੇਰਾ ਤਾਂ ਤੀਆ ਹਿੱਸਾ ਹੀ ਹੋਇਆ ਟਰਾਲੇ ਦਾ।
ਯਾਰ ਲਾਈਕਲ ਵਾਲੇ ਦਾ
ਟਰਾਲੇ ਦੀ ਲਾਗਾ ਬਾਲਟੀ। ਅੱਜੇ ਚੱਲੀਏ?
ਸ਼ਾਮ ਨੂੰ ਚੱਲਦੇ
ਚੱਲਦੇ ਸ਼ਾਮ ਨੂੰ, ਚੱਲ ਪੱਕਾ।
ਹਾਂ।
ਦਾਦੀ ਕਿਆ ਖਾਣਾ ਯਾਰ?
ਹਾਂ, ਸ਼ਾਮ ਨੂੰ ਚੱਲਦੇ ਆ।
ਲੱਲੀ ਆ ਕਿੱਧਰ ਤੇ ਆ ਕੇ ਬਾਲਣ ਚੱਕ ਕੇ
ਪਤਾ ਇੱਧਰ ਤੇ ਆਇਆ ਮਾਰ ਕਿੰਨੀ ਤੇ ਮਾਰ ਕਿੰਨੀ ਤੇ ਆਇਆ।
ਹੈਂ? ਲੱਲੀ ਦੇ ਲੈ, ਮੀਂਹ ਪਵਾਤਾ ਰਾਤ, ਫਿਰ ਪਾਣੀਓ ਪਾਣੀ ਕਰਤਾ ਤੈਂ। ਹੈਂ ਉਹ
ਪਾਣੀ ਪਾਣੀ ਆਉਣਾ ਇੱਥੇ ਆ ਕੇ ਪੈਪ ਤੇ।
ਪੈਪ ਚ ਆ ਗਿਆ ਪੂਰਾ ਪਾਣੀ ਆ ਦੇਖ, ਮਾਰੋ ਮਾਰ ਲੈ। ਰਾਤ ਥੋੜਾ ਜਿਹਾ ਮੀਂਹ ਪਿਆ ਨਾਲੇ। ਉਹ ਕੱਖ ਵੱਢਣ ਆਇਆ ਹੈ?
ਹਾਂ ਭਾਈ, ਇਹ ਮੈਂ ਵਰਤੂੰਗਾ, ਚਾਹ ਲਿਆਈ ਮਿੱਠਾ ਮਿੱਠਾ ਪਾ ਕੇ।
ਇਹ ਵੀ ਵਿਹਲੇ ਲੱਗਦੇ ਮੈਨੂੰ ਤਾਂ ਅੱਜ ਫਿਰ।
ਹਾਂ ਹਾਂ ਹਾਂ,
ਦੇਵਰਾਜ ਇਹ ਵੀ ਵਿਹਲੇ ਹੀ ਲੱਗਦੇ ਆ ਜਿਹੜੇ ਹਿਸਾਬ ਕੇ ਫਿਰਦਾ ਇਹ। ਗਰਮੀ ਦੇ ਲਾ ਦੱਲੀ।
ਕੰਨੇ ਨੂੰ ਕਰਾਂ।
ਹੈਂ
ਠੀਕ ਹੈ ਪਾਣੀ ਸਮਾਉਣਾ ਆਉਣਾ ਸਭ ਤਾਂ ਪੰਜ ਪਾਪ ਦੀ ਮੋਟਰ।
ਪੰਜ ਦਾਦੀ ਨਾਲੋਂ ਵੱਧ ਆ ਪਾਣੀ। ਪੰਜ ਦੀ ਕਾ ਦਾਦੀ ਨਾਲੋਂ ਵੀ ਵੱਧ ਆ, ਇੰਨੀ ਸਪੀਡ ਗੈਰ ਪਾਣੀ ਆ ਦੇਤਾ ਸਹੀ। ਪਰ ਗਰਮੀ ਨੇ ਬਸ ਕਰਾਈ ਪਈ ਹੈ ਫੇਰ
ਹੂੰ,
ਤਾਂ। ਠੀਕ ਆ ਦੱਲੀ, ਕੋਈ ਬਿਮਾਰੀ ਤਾਂ ਨਹੀਂ ਬੜੇ ਛੋਟੇ ਬੂਝੇ ਵਾਲੀ?
ਠੀਕ ਹੈ। ਨਹੀਂ
ਚੌਂਤੇ ਗੰਨਾ ਬਣਾਤਾ?
ਭਰਾਉਣਾ
ਹਜੇ ਕੋਈ ਵੀ ਨਹੀਂ ਬਣਾਇਆ ਜਮਾ ਹੀ। ਹੱਦ ਹੋ ਗਈ ਯਾਰ, ਆਹੀ ਬਣਾਇਆ ਉਰੇ।
ਉਹਦੇ ਭਰਾ ਜਿੰਨਾ ਆ ਕਰਨਾ ਉਹ ਬਾਲਾ ਖੜਾ ਏ, ਇਹਨਾਂ ਇਹਨਾਂ ਕੱਤ ਨਿਕਲਿਆ ਜਾ।
ਹਾਂ, ਆ ਬਾਜਰੇ ਜਿੰਨਾ ਇੰਨਾ ਛੋਟਾ ਏ।
ਹਾਂ, ਸਾਰੇ ਕੇ ਖਰਾ ਘੱਟ ਪਾਉਂਦੇ, ਫਿਰ ਬਾਅਦ ਦੱਬ ਕੇ ਪਾਉਣਾ।
ਖਰਾਕ ਪਾਓ ਫਿਰ।
ਪਾਤਾ ਦੋ ਥੈਲੇ ਤੀਹ ਵਿਆ ਫਿਰ ਪੈਣਾ।
ਹੂੰ ਦੋ ਥੈਲੀ ਬਸ ਕਿਆ ਯਾਰ ਦੱਲੀ।
ਸਵਾ ਸਵਾ ਥੈਲਾ ਪਹਿਲਾਂ ਪਾਤਾ, ਡੇਢ ਡੇਢ ਥੈਲਾ ਹੋਰ ਪਾਤਾ, ਇੱਕ ਥੈਲਾ ਹੋਰ ਪਾਉਣਾ।
ਹੂੰ ਚੱਲ ਪੰਜ ਸੱਤ ਥੈਲੇ ਤਾਂ ਡਾਏ ਦੇ ਚਾਹੀਦੇ ਆ, ਤਾਂ ਹੀ ਕੋਈ ਕਰੂ।
ਤਿੰਨ ਤਿੰਨ ਥੈਲੇ ਟਾਈ ਦੇ ਪਹਿਲਾਂ ਪਾ ਦੇਣੇ, ਵਿੱਚ ਦੇ ਪਹਿਲਾਂ ਉਹਦਾ ਫਿਰ ਪਾ ਦੇਣਾ।
ਹੂੰ ਚੱਲ ਚੱਕ ਚੱਲੀਏ ਅੱਖਾਂ ਨੂੰ ਵੱਢ
ਠੀਕ, ਫੜ ਚੱਲੇ ਬਸ।
ਵੜਲਾ ਵੜਲਾ ਜਾ
ਉੱਥੇ ਕਢਾ ਦੇਣਾ, ਉੱਥੇ ਰਾਤ ਭਰੀਆਂ ਖੜੀ ਕਰਕੇ ਲਾ ਦੇਣੀ ਆ।
ਕਾਪ ਲੈ ਕੇ ਜਾਂਦਾ?
ਉਹ ਕਾਪੀ ਵੀ ਵੱਢਣੀ ਆ, ਕਾਪੀ ਨੇ ਮੈਂ ਕਹਿੰਦਾ ਟਰੈਕਟਰ ਇੱਕ ਲੈ ਕੇ ਨਾ ਮੇਰੇ ਨਹੀਂ ਜਾਂਦੇ।
ਅੱਛਾ, ਕੋਈ ਟਰੈਕਟਰ ਲੈ ਕੇ ਜਾਂਦੇ ਆ ਹੁਣ।
ਹੂੰ, ਹੈਂ, ਉਹ ਤਾਂ ਕਰਾਤਾ ਇੱਕ ਨਹੀਂ ਕੋਈ ਉਹਨੂੰ ਗੱਡੀ ਵਾਲੇ ਨੂੰ ਕਹਿੰਦਾ ਤਿੰਨ ਸੌ ਰੁਪਏ ਗੁੜੀਆਂ ਲਾਉਂਗੇ, ਤੁਰਤਾ ਮਿੰਤਾ ਹੈਗਾ ਉਹ।
ਗੋਪੀ ਨੇ ਬਲਦ ਵੇਚਤਾ? ਬਲਦ ਅੱਛਾ, ਹੁਣ ਫਿਰ ਰੇੜਾ ਵੀ ਲੈ ਕੇ ਜਾਂਦੇ ਦੋਹੇ ਘਰ।
ਹੁਣ ਦੋ ਕਹਣਾ ਹੁਣ ਇੱਥੇ ਸਾਨ ਵੇਖ ਕੇ ਤੂੰ ਕੱਖ ਵੱਢ ਜਾ ਕੇ ਤੈਨੂੰ ਟਰੈਕਟਰ ਜਾਊਂਗਾ ਮੈਂ।
ਨਾ ਨਾ ਠੀਕ ਆ, ਠੀਕ ਆ।
ਠੀਕ ਨੀ, ਐਂ ਕਰ ਲੂ ਫਿਰ।
ਤੇ ਬੌਂਡ ਵਾਲਾ ਕਦ ਆਉਂਦਾ ਤੇਰਾ ਆੜੀ ਹੁਣ?
ਹੈਂ, ਆ ਜਾ ਹੌਲੀ ਹੌਲੀ।
ਬੌਂਡ ਵਾਲਾ ਐਤਕੀ ਦੋ ਸੌ ਵਾਲਾ ਕਰਾਉਣਾ।
ਮੈਂ ਜੀ ਸੌ ਵਾਲਾ ਕਰਾਉਣਾ, ਸੌ ਵਾਲਾ।
ਮੈਂ ਤਾਂ ਦੋ ਸੌ ਵਾਲਾ ਕਰਾਉਣਾ ਫਿਰ ਐਤਕੀ। ਤੈਂ ਸੌ ਵਾਲਾ ਕਿਆ ਯਾਰ ਦੱਲੀ, ਮੈਂ ਤੇਰੇ ਤੇ ਉੱਪਰ ਕਰਾਉਂਗਾ ਫਿਰ।
ਮੈਂ ਤਾਂ ਬਾਈ ਸੋਲਾਂ ਫੁੱਟ ਟਰਾਲਾ ਸੌ ਵਾਲਾ ਹੀ ਕਰਾਉਂਗਾ।
ਕੋਈ ਮੈਂ ਚੰਗ ਫੇਰ ਕਿਆ ਹੋ ਗਿਆ, ਮੈਂ ਚੰਗਾ ਲੱਗਦਾ ਤੇਰੇ ਤੇ ਉੱਪਰ ਬੌਂਡ ਕਰਾਉਂਦਾ ਯਾਰ।
ਨਹੀਂ, ਮੈਂ ਸੌ ਵਾਲਾ ਹੀ ਕਰਾਉਣਾ ਬਾਈ। ਮੈਂ ਤਾਂ
ਤੂੰ ਦੋ ਸੌ ਵਾਲਾ ਕਰਾ, ਮੈਂ ਡੇਢ ਸੌ ਵਾਲਾ ਕਰਾਉਂਗਾ।
ਮੈਂ ਕਿਹਾ ਵੀ ਸੌ ਰੁਪਏ ਖੇਡਾ ਹੀ ਚੰਗਾ।
ਫਿਰ ਮੈਂ ਵੀ ਸੌ ਵਾਲਾ ਕਰਾਵਾਂ ਕਿ ਸੱਠ ਵਾਲਾ?
ਹੂੰ, ਸੌ ਵਾਲਾ ਠੀਕ ਆ ਮੈਂ ਤਾਂ।
ਸੱਠ ਤਾਂ ਉਹਨੇ ਖਾਲੀ ਹੋ ਜੇ ਕਰਨਾ।
ਚੱਲ ਠੀਕ ਆ ਫਿਰ।
ਮੈਂ ਤਾਂ ਕਹਿ ਕੇ ਮੈਂ ਮੇਰਾ ਪਿੱਤੀ ਮੈਂ ਹੀ ਕਰਾਉਂਦਾ ਇੰਨਾ ਵਜਨ।
ਨਾ, ਮੈਂ ਤਾਂ ਸੌ ਵਾਲਾ ਹੀ ਕਰਾਉਂਗਾ।
ਉਹ ਸੌ ਵਾਈ ਠੀਕ ਹੈ, ਮੈਂ ਵੀ ਸੌ ਵਾਈ ਕਰਾਉਣਾ, ਫਾਲਤੂ ਦਾ ਕਿਹੜਾ।
ਇਹੀ ਤਾਂ ਚੱਕਰ ਆ, ਕੱਢਣਾ ਵੀ ਸੌਖਾ, ਸਭ ਕੁਝ ਸੌਖਾ।
ਹੂੰ।
ਟਰੈਕਟਰ ਵੀ ਫਿਰ ਫਿਰ ਟਰੈਕਟਰ ਵੀ ਛੋਟਾ, ਤੇਰਾ ਟਰੈਕਟਰ ਵੀ ਬੜਾ।
ਕੰਮ ਦੇ ਗਾ ਕਾ ਥੱਲੇ ਕੱਢ ਲਾ। ਮੇਰਾ ਮੈਂ ਮੈਂ ਸੌ ਹੀ ਕਰਾਉਂਦਾ ਮੈਂ ਤਾਂ, ਉਹ ਬੜਾ ਹੋਵੇ ਥੋੜਾ ਹੀ ਹੋਵੇ।
ਚੱਲ ਠੀਕ ਆ।
ਚੱਲ।
ਦਿੱਲੀ ਮਸਾਂ ਪਤੇ ਆਇਆ ਸਵੇਰੇ, ਮਨਾ ਲਿਆ ਮੈਂ।
ਹਾਂਜੀ। ਅੱਛਾ।
ਕਹਿੰਦਾ ਪਾਰਟੀ ਪੈਲਸ ਲੈ ਕੇ ਜਾਣਾ, ਕਹਿੰਦਾ ਉਹਨਾਂ ਨੂੰ ਸ਼ਗਨ ਢਾਬੇ ਉੱਪਰ। ਕਹਿੰਦਾ ਅਸੀਂ ਸਾਂਝੀ ਕਰ ਲੂੰਗੇ। ਮੈਂ ਸਾਂਝੀ ਕਾਹਦੀ? ਕਹਿੰਦਾ ਮੇਰਾ ਜਨਮ ਦਿਨ ਹੈ, ਉਹ ਚਿੜੀ ਨੇ ਇਹਨੇ ਪੱਖੇ 'ਚ ਫਸਣਾ। ਆ ਦੇਖ ਲੈ ਹੈ, ਦੋ ਤਿੰਨ ਪੱਖੇ ਚੱਲਦੇ ਨੇ, ਕਿਤੇ ਪੱਖੇ 'ਚ ਫਸ ਜਾਣਾ ਹੈ।
ਇਹਨੇ ਆਇਓ ਘੁੰਮੀ ਜਾਣਾ ਜੀ, ਇਹਨੇ ਆਇਓ ਘੁੰਮੀ ਜਾਣਾ, ਫਸਣਾ ਨਹੀਂ, ਪਰ ਇਹ ਤਜਰਬਾ ਹੋ ਗਿਆ ਹੁਣ ਇਹਨੂੰ ਵੀ।
ਉਹੀ ਕਹਿੰਦਾ
ਮੈਂ ਇਹਨੂੰ ਦੇਖਦਾ, ਇਹ ਮੈਨੂੰ ਲੱਗਦਾ ਇਹਨੂੰ ਹੋ ਗਏ ਵੀਹ ਪੱਚੀ ਦਿਨ ਆਇਓ ਘੁੰਮਦੀ ਨੂੰ ਇਸ ਟਾਈਮ।
ਆ ਦਸ ਮਿੰਟ ਹੋ ਗਏ ਘੁੰਮਦੀ ਨਹੀਂ, ਦੇਖ ਲੈ।
ਸ਼ਾਮ ਨੂੰ ਇਹ ਘੁੰਮਣਾ ਇਹਨੇ, ਦਿਨ ਚ ਨਹੀਂ ਆਉਂਦੀ,
ਹੂੰ।
ਇਸ ਟਾਈਮ ਹੀ ਆਉਣਾ ਏ।
ਉਹੀ ਕਹਿੰਦਾ ਮੈਂ
ਹੁਣ ਹਲੇ ਐਂ ਘੁੰਮੀ ਜਾਂਦੀ ਹੈ ਜੀ, ਬਾਅਦ ਚੋਂ ਗੇਟ 'ਚ ਵੀ ਲੰਘਣ ਲੱਗ ਜਾਣਾ, ਫੇਰ ਉੱਪਰ ਨੂੰ ਐਂ ਗੇੜਾ ਕੱਢਿਆ ਹੋਣਾ।
ਗੇਟ ਕਰਕੇ ਹੀ ਵੱਜਦੀ ਆ, ਗੇਟ ਕਰਕੇ ਹੀ ਵੱਜਦੀ ਆ, ਨਹੀਂ
ਉਹੀ ਕਰਿਆ ਦਿਲ ਹੈ। ਨਹੀਂ ਅੰਦਰ ਛੇਤੀ ਆਉਂਦਾ ਨਹੀਂ, ਉਹ ਆਇਆ ਮੈਂ ਗੇਟ 'ਚ ਲੰਘ ਜੂਗੀ ਜੇ ਫਸ ਗਈ।
ਹੂੰ
ਕਹਿੰਦਾ ਅਸੀਂ ਸਾਂਝੀ ਪਾਰਟੀ ਕਰ ਲੂੰਗੇ ਤਿੰਨੇ ਜਣੇ।
ਚੱਲ
ਮੈਂ ਕੌਣ ਕੌਣ? ਕਹਿੰਦਾ ਮੈਂ ਹੋ ਗਿਆ, ਤਰਨ ਹੋ ਗਿਆ। ਕਹਿੰਦਾ ਪਰਮ ਦਾ ਜਨਮ ਦਿਨ ਆ, ਕਹਿੰਦਾ ਅਸੀਂ ਫਿਰ ਕਰ ਲੂੰਗੇ।
ਹੂੰ
ਮੈਂ ਕਿਹਾ ਫਿਰ ਖੁਸ਼ ਆ? ਹੌਲੀ ਹੌਲੀ ਤਾਂ ਪਤਾ ਹੋਇਆ, ਨਹੀਂ ਉਤਰਦਾ ਤਾਂ ਭੱਜ ਗਈ ਲੰਘਦਾ ਕੋਲ ਨੂੰ ਵੀ ਮੈਨੂੰ ਲੈ ਕੇ ਨਹੀਂ ਗਏ ਹੈਗੇ। ਹੈਂ, ਜਨਮ ਦਿਨ ਉਹਦਾ ਪਰਸੋਂ ਚੌਥੇ ਨੂੰ।
ਸੋਲਾਂ ਤਰੀਕ ਨੂੰ ਦੋਹਾਂ ਦਾ ਇਕੱਠੇ ਆਈ ਆ।
ਆਹੋ ਅੱਜ
ਜਨਮ ਦਿਨ ਵੀ ਸੋਹਣੇ ਟਾਈਮ ਪਰ ਹੋਇਆ, ਨਦੀਆਂ ਸਾਲੀਆਂ ਸਾਰੀਆਂ ਟੁੱਟੀਆਂ ਪਈਆਂ ਤੇ ਕਾਹਦਾ ਜਨਮ ਦਿਨ ਹੈ? ਹੜ੍ਹ ਨੂੰ ਇਹਨਾਂ ਹੜ੍ਹ ਦਾ ਆਏ ਪਏ ਤੇ ਚਾਰ ਚੁਫੇਰੇ, ਇੱਧਰ ਵੀ ਹੜ੍ਹ ਆਏ ਹੋਏ ਤਾਂ ਇੱਧਰ ਵੀ ਹੜ੍ਹ ਹੋਏ ਆ, ਨਦੀਆਂ ਚਾਰ ਚੁਫੇਰੇ ਟੁੱਟੀਆਂ ਹੋਈਆਂ ਹੋਏ, ਉਹਦਾ ਤਾਂ ਬਹੁਤ ਬੁਰਾ ਹਾਲ ਤਾਂ ਜਦ ਤੋਂ
ਜਦੋਂ ਦਿੱਲੀ ਜੰਮਿਆ ਤਾਂ
ਉਹਨਾਂ ਦਾ ਤਾਂ ਚਾਚੇ ਭਤੀਜੇ ਦਾ ਇਕੱਠੇ ਦਾ ਹੀ ਜਨਮ ਦਿਨ ਆ।
ਇਕੱਠਾ ਹੀ ਆ ਇਹ
ਹੂੰ।
ਉਹੀ ਹੱਦ ਆ। ਜਦ ਜਦ ਫਿਰ ਕਿਹੜੇ ਪੁਲ ਹੁੰਦੇ ਤੇ ਆਦ ਵਾਲੇ
ਬਹੁਤ ਬੁਰਾ ਹਾਲ ਦਾ ਜਦ ਤੋਂ। ਹਾਂ, ਕਮਾਲਪੁਰ ਨੂੰ ਲੈ ਕੇ ਗਏ ਆ,
ਪੁਲ ਨਹੀਂ ਤੇ ਨਾ ਹੁੰਦੇ ਜ਼ਿਆਦਾ।
ਬੜੀਆਂ ਝੱਲੀਆਂ ਦੀ ਟਰੈਕਟਰ ਲਿਆਂਦਾ ਤਾਂ ਗਿਆ ਫਿਰ ਇਹ ਹੈ ਜੰਮਿਆ ਇਹ
ਯਾਰ ਰਸਤਾ ਹੀ ਇਹੀ ਤਾਂ, ਹੋਰ ਰਸਤਾ ਹੀ ਨਹੀਂ ਤਾਂ ਕੋਈ।
ਵੀ ਇਹ ਇੱਧਰ ਆਹ ਨਦੀ ਪੂਰੀ ਆਈ ਹੋਈ ਸੀ ਚੜ੍ਹ ਕੇ, ਪੂਰੇ ਤੇ ਤੁਰ ਕੇ ਉਹ ਜਾਣਾ ਪਿਆ ਫਿਰ।
ਕਿਹੜੇ ਸੰਨ ਦਾ ਜਨਮ ਹੈ ਚਾਚੇ ਦਾ?
ਬਾਨਵੇਂ ਤਰਾਨਵੇਂ ਦਾ ਹੋਣਾ,
ਪਤਾ ਨਹੀਂ ਕਿਹੜੇ ਦਾ, ਬਾਨਵੇਂ ਚੁਰਾਨਵੇਂ ਤਾਂ ਹੋਣਾ ਹੀ ਹੈ।
ਫਿਰ ਤਾਂ ਹਲੇ ਕਿੰਨੇ ਸਾਲ ਦਾ ਹੋ ਜਾਣਾ ਹੁਣ?
ਤੇਤੀ ਚੌਂਤੀ ਸਾਲ ਦਾ ਹੋ ਗਿਆ,
ਹੈ?
ਤੇ
ਬੱਤੀ ਤੇਤੀ ਸਾਲ ਦਾ ਹੋ ਗਿਆ।
ਹੂੰ।
ਅੱਧੀ ਉਮਰ ਦਾ ਖਾ ਗਿਆ,
ਚੱਲੀ ਜਾਣੀ ਉਮਰ ਤਾਂ।
ਸੱਠ ਪੈਂਹਠ ਦੀ ਬਾਅਦ ਬਾਅਦ ਤਾਂ ਖਤਮ ਹੋਣਾ,
ਦੇਖੀਏ ਮੋਟਰ ਵੱਲ ਵੀ ਅੱਜ ਮੀਂਹ ਪਿਆ ਅੱਜ ਸਵੇਰੇ, ਦੁਪਹਿਰੇ ਤਾਂ ਨਹੀਂ ਪਿਆ ਜੀ ਉਰੇ?
ਪਚਵੰਜਾ ਦੇ।
ਉਰੇ।
ਉਹ ਬੇਲੇ ਪਿਆ
ਬੇਲੇ ਮਾੜਾ ਮੋਟਾ ਪਿਆ, ਭੂਰ ਜੀ ਪੈਂਦੀ ਤੀ।
ਆ। ਉਰੇ ਵੀ ਸਵੇਰ ਦੀ ਭੂਰ ਜਿਹੀ ਪੈਂਦੀ ਆ, ਮੀਂਹ ਤਾਂ ਨਹੀਂ ਪਿਆ,
ਭੂਰ ਜੀ ਪੈਂਦੀ ਸੀ ਸਵੇਰੋਂ, ਪੈਂਦੀ ਸੀ ਭੂਰ ਜੀ, ਹੁਣ ਨਹੀਂ ਆਈ।
ਦਿਨ ਚ ਨਹੀਂ ਇੰਨਾ ਪਿਆ ਹੈਗਾ।
ਚਮਕੌਰ ਸਾਹਿਬ ਪਿਆ ਮੈਨੂੰ ਲੱਗਦਾ।
ਕਿਤੇ ਪੈ ਜਾਂਦਾ ਕਿਤੇ ਨਹੀਂ। ਸਾਉਣ ਆਏ, ਹੁਣ ਅਗਲਾ ਮਹੀਨਾ ਭਾਦੋਂ ਦਾ ਇੱਕ ਰਹਿ ਗਿਆ ਬਸ, ਉਹਦੇ ਬਾਅਦ ਤਾਂ ਫਿਰ ਮੌਸਮ ਚੇਂਜ ਹੋ ਜਾਣਾ।
ਹੂੰ। ਭਾਦੋਂ ਚ ਤਾਂ ਚਿਪ ਚਿਪ ਜੀ ਆ ਜਾਣੀ।
ਉਹੀ ਕਹਿੰਦਾ ਵੀ ਉਹਦੇ ਬਾਅਦ ਤਾਂ ਮੌਸਮ ਚੇਂਜ ਹੋ ਜਾਣਾ ਭਾਦੋਂ ਤੋਂ ਬਾਅਦ, ਫਿਰ ਰਾਤ ਨੂੰ ਠੰਡ ਹੋਣ ਲੱਗ ਜਾਣੀ।
ਹੂੰ। ਹਾਂਜੀ।
ਅੱਧੀ ਭਾਦੋਂ ਫਿਰ ਰਾਤ ਨੂੰ ਠੰਡ ਹੋਣ ਲੱਗ ਜਾਂਦੀ ਹੈ।
ਇੱਕ ਡੇਢ ਮਹੀਨਾ ਹੋ ਰਿਹਾ ਏਸੀ ਦਾ ਚੰਗੀ ਤਰ੍ਹਾਂ, ਫਿਰ ਘਟ ਜਾਣਾ।
ਹੂੰ।
ਆ ਵੀ ਮਤਲਬ।
ਹੂੰ ਫਿਰ ਭਾਦੋਂ ਚ ਜਾਂ ਚਿਪ ਚਿਪ ਜੀ ਹੁੰਦੀ ਹੈ, ਉਹਦੇ ਬਾਅਦ ਫਰਕ ਪੈਣ ਲੱਗ ਜਾਂਦਾ ਅੱਧੀ ਭਾਦੋਂ ਤੋਂ ਬਾਅਦ।
ਹਾਂਜੀ। ਬਾਕੀ ਕੱਲ ਕੱਲ੍ਹ ਨੂੰ ਕੱਖ ਵੀ ਵੱਢ ਕੇ ਲੈ ਕੇ ਆਉਣੇ ਉੱਥੇ ਤੇ, ਦੋ ਤਿੰਨ ਦਿਨ ਹੋ ਗਏ ਵੱਢ ਨਹੀਂ
ਹੈ
ਅੱਧੀ ਭਾਦੋਂ
ਹੋਏ।
ਤੇ ਗਈ ਨਹੀਂ ਹੈਗੇ, ਕਈ ਦਿਨ ਹੋ ਗਏ, ਪੰਜ ਛੇ ਦਿਨ ਹੋ ਗਏ, ਬਾੜੇ 'ਚ ਚੱਲੀ ਜਾਂਦੇ।
ਹੂੰ।
ਜਾਣਾ ਹੀ ਉੱਥਾ ਪਾਉਣੀ ਪੀਣਾ ਉੱਥੇ।
ਉੱਥੇ ਮੁਕਾ ਦਈਏ ਪਹਿਲਾਂ ਜਿਹੜੇ ਹੈਗੇ ਆ,
ਉਹੀ ਹੈ ਜੀ।
ਪਹਿਲਾਂ ਪਹਿਲਾਂ ਬਾੜੇ 'ਚ ਮੁੱਕ ਜਵੇ, ਹੁਣ ਬਾੜੇ ਦਾ
ਦੋ ਚਾਰ ਦਿਨ ਦੇ ਹੈਗੇ ਉੱਥੇ। ਉਹ ਬਾੜੇ ਤਾਂ ਬਾਅਦ ਚ ਜਿੰਨੇ ਲੱਭੂਗੇ ਉੱਥੇ ਪਾ ਲੂੰਗੇ, ਤੇ ਲੱਭਣੇ ਵੀ ਆ ਕਿਤੇ।
ਬਾੜੇ 'ਚ ਤਾਂ ਆਪਣੇ ਆਪ ਦੇ ਹੀ ਆ ਜੀ।
ਲੱਭਣੇ ਉੱਥੇ ਤੇ ਉੱਥੇ ਖੜਿਆ ਉਹ ਗਿਆ ਸੀ ਪੁੱਛ ਲਈ, ਫਿਰ ਪੁੱਛ ਕੇ ਜਦੇ ਫੜ ਪਹਿਲਾਂ ਹੀ ਪੁੱਛ ਲੈ, ਹੁਣ ਲੱਭਣੇ ਤੇ ਪਹਿਲਾਂ ਦੋ
ਉਹ ਆਹੋ ਪੁੱਛਣਾ ਤਾਂ ਪੈਣਾ, ਉਹੀ ਕਹਿੰਦਾ ਮੈਂ
ਪਹਿਲਾਂ ਅਗਲੇ ਦੇ ਜਿਹਦੇ ਖੇਤ 'ਚ ਲੱਤੇ ਵੇ ਉਹ ਨਿਬੇੜ ਦਈਏ,
ਪਹਿਲਾਂ ਉਹ ਨਿਬੇੜਦੀ ਉੱਥੇ,
ਆਹੋ ਫਿਰ ਫਿਰ ਪਹਿਲਾਂ ਆਹੋ ਪਹਿਲਾਂ ਪੁੱਛ ਕੇ ਰੱਖ ਅਗਲੇ ਨੂੰ ਵੀ ਭਾਈ ਇਹ ਪਰਸੋਂ ਤੇਰੇ ਲੱਗ ਜਾਣਾ ਸੀ।
ਬਾਅਦ 'ਚ ਬਾੜੇ 'ਚ ਵੱਢ ਲਾਂਗੇ। ਹਾਂ, ਉਹ ਤਾਂ ਚੱਲ ਹੈ, ਪੁੱਛ ਲਿਆਂਗੇ।
ਫੇਰ ਫਿਰ ਬਾਅਦ ਜਾਂ ਮੁੱਕ ਜੂਗੇ, ਫਿਰ ਪੁੱਛਣ ਲੱਗੇ।
ਮੁੱਕਦੀ ਤਾਂ ਨਹੀਂ ਹਲੇ ਹੈਗੇ ਉੱਥੇ
ਹਾਂ ਫੇਰ
ਕੱਖ ਤਾਂ ਜਦ ਮਿਲ
ਪੰਜ ਛੇ ਦਿਨ
ਉਹੀ ਹੈ, ਪਹਿਲਾਂ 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 ਵੱਡਾ ਲਾਓ ਸਮਾਂ ਦੇ ਇੱਕ ਦਿਨ।
ਜਣੇ।
ਹੂੰ ਕਹਿਣਾ ਹੀ ਕਹਣਾ ਲੱਗ
ਪਹਿਲਾਂ ਇੱਕ ਪਾਸੇ ਨਿਬੇੜ ਲਈਏ, ਫਿਰ ਦੂਏ ਪਾਸੇ ਛੇੜਾਂਗੇ।
ਨਹੀਂ
ਤੁਸੀਂ ਤਾਂ ਐਂ ਕਹਿੰਦੇ ਤਿੰਨ ਪਾਸੇ ਟੰਗ ਵਸਾਓ ਇਕੱਠੀ ਹੋ।
ਅਗਲੇ ਨੂੰ
ਨਹੀਂ
ਫਸਾ ਲੈਣਾ ਅਗਲੇ ਨੂੰ ਹੈ, ਇੱਕ ਦਿਨ ਦਾ ਵਾਢਾ ਲਾ ਕੇ।
ਇਹ ਵੀ ਦੂਰ ਉੱਥੇ ਦੂਰ ਤੇ ਲੈਣੀ।
ਚੱਲੀਏ ਮੋਟਰ ਨੂੰ।
ਚਲੋ ਜੀ।
ਉਹ ਜੀ ਹਵਾ ਦਿਖਾਉਣ ਲੱਗੇ ਤੇ ਫੋਰਮੈਨ ਕਿੰਨੀ ਦੀ ਹਵਾ? ਪੰਜਾਹ।
ਪੰਜਾਹ ਦੀ ਜੀ, ਪੰਜਾਹ।
ਉਹਨਾਂ ਨੇ ਪੰਜਾਹ ਕਰਕੇ ਛੱਡੀ ਵੀ ਤੀ, ਆਪਾਂ ਹੁਣ ਡੇਢ ਸੌ ਕਰ ਦੇਣੀ।
ਹਾਂਜੀ ਹਾਂਜੀ,
ਉਹ ਕਹਿੰਦੇ ਤੇ ਵੀ ਇੱਕ ਵਾਰੀ ਚੈੱਕ ਕਰਾ ਕੇ ਫੇਰ ਖੜਾਇਓ,
ਠੀਕ ਹੈ ਜੀ।
ਵੀ ਅਸੀਂ ਘੱਟ ਕਰੀ ਵੀ ਆ, ਕਿਉਂਕਿ ਵੀ ਜਾਂਦਾ ਹੋਇਆ ਫਿਰ ਉੱਬੜੂਗਾ ਨਹੀਂ ਕਹਿੰਦਾ, ਨਹੀਂ ਤਾਂ ਫਿਰ ਜ਼ਿਆਦਾ ਉੱਬੜਦਾ ਆਉਂਦਾ ਨਾ।
ਹਾਂਜੀ।
ਬਾਕੀ ਹੁਣ ਆਪਾਂ ਖੜਾ ਦੇਣਾ, ਹੁਣ ਤਾਂ ਧਾਨਾ ਜੇ ਕੱਢਣਾ। ਮੈਂ ਕਿਹਾ ਇੱਕ ਵਾਰੀ ਹਵਾ ਚੈੱਕ ਕਰਾ ਕੇ ਅੰਦਰ ਲਾ ਦਈਏ।
ਠੀਕ ਆ।
ਬਾਪੂ ਕਿੱਧਰ ਗਿਆ ਅੱਜ?
ਬਾਪੂ ਜੀ ਘਰ ਨੂੰ ਗਿਆ ਹੋਇਆ।
ਆਪਣੇ ਵਾਲਾ ਫਿਰ ਤਾਂ। ਚਲੋ ਲਾ ਦਈਏ ਚੈੱਕ, ਲਾ ਦਈਏ ਫਿਰ ਘਰਾਂ ਜਾ ਕੇ ਅੰਦਰ ਇਹਨੂੰ, ਫਿਰ ਦੋ ਮਹੀਨੇ ਤੱਕ ਬਾਹਰ ਕੱਢਾਂਗੇ ਹੁਣ। ਜੀ
ਮੈਂ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਆ।
ਐਨ ਵਧੀਆ।
ਅੱਜ ਟਰਾਲੇ ਕੋ ਗਏ ਵੀ ਬੰਦੇ?
ਉਹ ਕਹੇ ਤਾਂ ਮੈਨੂੰ ਨਹੀਂ ਪਤਾ, ਟਰੇਲੇ ਕੋਲ ਗਏ ਨਹੀਂ ਇਹ।
ਹਾਂ,
ਇਹਦਾ ਪ੍ਰਗਟ ਲੈ ਗਏ ਇਹਨਾਂ ਨੂੰ ਮੱਝ ਕਹਿੰਦਾ ਪਰ ਆਹ ਹੁਣ ਮੈਂ ਅੱਜ ਸਾਇਜ਼ ਉਹ ਤਾਂ ਪਤਾ ਲੱਗਿਆ ਵੀ ਟਾਇਰ ਦੇਖਣ ਗਏ ਆ।
ਆ ਮੈਂ ਵੀ ਉਹ ਦੇਖਿਆ ਸਟੇਟਸ।
ਮਨ ਤਾਂ ਮੈਂ ਤਾਂ ਮੈਂ ਵੀ ਸਟੇਸ਼ਨ ਦੇਖਿਆ, ਫਿਰ ਤੇ ਉੱਥੇ ਆ ਇਹ।
ਹੂੰ
ਸਭ ਨੇ ਮੈਂ ਮੱਥਾ ਟੇਕਣ ਜਾਂਦਾ ਇੱਕ ਜਗ੍ਹਾ, ਮੈਨੂੰ ਕਹਿੰਦਾ ਨੱਚਣਾ ਜਾਈ ਤੂੰ, ਕਹਿੰਦਾ ਮੈਂ ਤਾਂ ਅੱਜ ਕਹਿੰਦਾ ਪ੍ਰਗਟ ਜਾਣਾ, ਕੱਲ ਨੂੰ ਜਾਈ, ਕਹਿੰਦਾ ਨਹੀਂ ਪਰਸੋਂ ਜਾਈ।
ਕੱਲ ਕੱਲ ਨੂੰ ਜਾਈ ਹੈ।
ਮੈਂ ਦੇਖੀ ਜਾਊ ਹੁਣ ਕਾ ਜਾਊ ਫਿਰ, ਜਦ ਤੱਕ ਕੰਮ ਲੰਘੇਗਾ ਫਿਰ ਕਾਬਰੇ ਕਾ ਜਾ ਹੁਣ ਹੈ ਨਹੀਂ।
ਹਾਂ
ਇਹ ਹੁਣ ਸ਼ਾਮ ਨੂੰ ਦੇਖਿਆ, ਕਹਿੰਦਾ ਉੱਥੇ ਅਸੀਂ ਤਾਂ, ਮੈਂ ਫੋਨ ਕਰਿਆ ਤਾਂ ਮੈਂ ਕਦ ਕਮਾਉਣਾ ਜਾਂ, ਕਹਿੰਦਾ ਅਸੀਂ ਤਾਂ ਟਰੇਲੇ ਕੋ ਘੁੰਮਦੇ ਆ, ਜੇ ਆਪਾਂ ਕੱਖ ਵੱਢ ਕੇ ਲਿਆਏ ਆ।
ਹੂੰ
ਹਾਂਜੀ।
ਯਾਦ ਪੈ ਰਿਹਾ ਤਾਂ ਫੋਨ। ਹੋਰ
ਵਧੀਆ ਬਸ। ਹਵਾ ਭਰਾਈ ਆ, ਹਵਾ ਹੈ ਨਹੀਂ ਤੀ ਟਰਾਲੇ 'ਚ।
ਤੈਨੂੰ ਮੈਂ ਉੱਧਰ ਤੁਰਨ ਲੱਗੇ ਨੂੰ ਕਿਹਾ, ਮੈਂ ਕਿਹਾ ਹਵਾ ਨਹੀਂ ਹੈਗੀ ਜਮਾ ਹੀ ਨਾ ਮਾਂ।
ਇੱਕ 'ਚ ਪੰਜਾਹ ਤੀ, ਇੱਕ 'ਚ ਸੱਤਰ ਤੀ, ਇੱਕ 'ਚ ਦਸ ਤੀ।
ਬਸ ਫਿਰ ਜਾਏ ਟਰੇਲਾ ਆਪਾਂ ਨੇ ਪੰਮੇ ਖੜਾਉਣਾ ਹੀ ਆ ਬਾਈ।
ਨਹੀਂ ਮੈਂ ਅੱਜ ਫੁੱਲ ਕਰਾ ਕੇ ਹੁਣ ਕਢਾਤਾ, ਇੱਕ ਸੌ ਵੀਹ ਵੀ ਕਰਾਤੀ ਹਲੇ, ਬਾਅਦ 'ਚ ਡੇਢ ਸੌ ਕਰਾਉਂਗੇ ਗੰਨੇ ਦੇ ਟਾਈਮ।
ਹਾਂ ਨਾ ਨਾ ਠੀਕ ਹੈ।
ਕਰਾ ਕੇ ਇੱਕ ਸੌ ਵੀਹ ਵੀ ਅੰਦਰ ਲਾਤਾ, ਹੁਣ ਨਹੀਂ ਛੇੜਨਾ ਹੈਗਾ। ਹੁਣ ਹੁੱਕ ਨਵੀਂ ਬਣੂਗੀ ਆਪਣੀ, ਉੱਥੇ ਵਾਹ ਪੈਣਾ ਉਹਦੀ ਹੁੱਕ ਮੁੜਿਆ ਆ ਹੁਣ, ਉਹਨਾਂ ਨੇ ਪੈਣਾ ਹੀ ਨਹੀਂ ਹੁੱਕ।
ਹਾਂ ਹਾਂ ਉਹਨਾਂ ਨਾਲ ਠੀਕ ਹੈ ਨਾ। ਤੂੰ ਧਿਆਨ ਨੂੰ ਦਿਖਾ ਇੱਕ ਵਾਰੀ ਹੁੱਕ ਯਾਰ। ਹਾਂ ਦਿਖਾ ਲੈ, ਫਰਕ ਨਹੀਂ ਦਿਖਾਉਣੇ ਦਾ।
ਮੈਂ ਦਿਖਾ ਕੇ ਆਉਂਗਾ ਕੱਲ੍ਹ ਨੂੰ ਚਾਚੇ ਨੂੰ।
ਤੂੰ ਜਦ ਜੇ ਟਰੈਕਟਰ ਜਦ ਬਦਲੂ ਹੋਊਗਾ ਤਾਂ ਨਾ ਜ਼ਿਆਦਾ ਦਿਖੂਗੇ ਕਿਆ ਬਣਦਾ।
ਉਹੀ ਕਹਿੰਦਾ ਹੁਣ ਮੈਂ ਅੱਠ ਦਸ ਹਜ਼ਾਰ ਰੁਪਏ ਹੁੱਕ ਦਾ।
ਜੇ ਆਹ ਹੋ ਤੇਰੀ ਹੁੱਕ ਬਦਲ ਖੁੱਲ ਗਈ ਗੱਲ ਬਣ ਜਾਣੀ, ਹੁੱਕ ਬਹੁਤ ਤਕੜੀ ਹੋਊਗੀ।
ਨਹੀਂ ਹੁੱਕ ਤਾਂ ਬਹੁਤ ਤਗੜੀ ਸਾਲੀ, ਗਲਤੀ ਉਦਣ ਹੋ ਗਈ ਮੇਰੇ ਤੇ ਜਦੋਂ ਮੈਂ ਕਬਾੜ ਵੇਚੇ ਆ।
ਹੂੰ
ਐ ਐਡੀ ਪਲੇਟ ਤੀ ਉਹਦੇ ਵਿੱਚ ਵੇਚਦੀਆਂ ਚੱਕ ਕੇ, ਜਦ ਐਂ ਸੋਚਿਆ ਨਹੀਂ ਵੀ ਵਾਲੀ ਕੰਮ ਆ ਜੂਗੀ। ਉਹ ਹੁੱਕ ਦੀ ਉਹ ਪਲੇਟ ਤੀ ਇਹਦੀ, ਉਹ ਹੁੱਕ ਦੀਆਂ।
ਚਲੋ ਤਾਂ ਉੱਥੇ ਤੇ ਕਟਾ ਲਿਆ ਵੀ ਪੱਤਰਾ
ਚਾਚਾ ਕਹਿੰਦੇ ਉੱਥੇ ਕਟਾ ਕੇ ਤਾਂ ਠੀਕ ਆ, ਉਦੋਂ ਤੀਹ ਬੱਤੀ ਰੁਪਏ ਕਿਲੋ ਗਈ ਆ, ਹੁਣ ਮੇਰੀ ਸੱਠ ਪੈਂਹਠ ਰੁਪਏ ਕਿਲੋ ਕਟਾਈ ਲੱਗ ਪੈਣੀ ਆ।
ਉਹ ਤਾਂ ਹੀ ਉਹ ਉਹਦਾ ਹੀ ਉਹ ਹੈ ਪੀਸੇ ਹੁੰਦਾ ਬਾਜੀ ਪਿਆ ਕੁਆੜੀਆਂ ਪਾ ਦੇਖ ਲਵੇ।
ਹਾਂ ਮੈਂ ਦੇਖੂੰਗਾ ਵੀ ਉਹੀ ਹਿਸਾਬ ਗੱਲ।
ਹਾਂ ਵਧਣੀ ਥੋੜੀ ਜਿਹੀ ਉਹ ਆ, ਇੰਨੀ ਕੁ ਵੱਧ ਗਈ ਬਸ ਇੰਨੀ ਕੁ।
ਨਹੀਂ ਇਹਨੂੰ ਜ਼ਿਆਦਾ ਵਧਣੀ, ਉਹ ਤਿੰਨ ਇੰਚ ਆ ਉਹ। ਹਾਂ ਨਾ ਨਾ ਉੱਪਰ ਨੂੰ ਢਾਈ ਇੰਚ ਵਧਣੀ ਆ, ਲੰਬੀ ਜ਼ਿਆਦਾ,
ਉੱਪਰ ਨੂੰ ਤਾਂ ਖੁੱਲੀ ਤਾਂ ਪੂਰੀ ਹੈ ਨਾ, ਲੰਬੀ ਵੀ ਜ਼ਿਆਦਾ ਹੈ ਨਾ। ਹਾਂ ਉੱਪਰ ਨੂੰ ਵਧਣੀ ਆ ਬਾਈ, ਉਹ ਫੇਰ ਤਾਂ ਕੁਝ ਵੀ ਨਹੀਂ ਹੋਣਾ ਹੈਗਾ ਯਾਰ।
ਉੱਪਰ ਨੂੰ ਢਾਈ ਇੰਚ ਵਧਣਾ। ਇੱਕ ਬੁੱਲ ਪੱਟ ਹੋਣਾ ਹੇਠਲਾ,
ਹਾਂ ਇੱਕ ਪੱਟ ਹੋਣਾ ਹੈ।
ਇੱਕ ਪੱਟ ਕੇ ਥੱਲੇ ਹੋਣਾ,
ਹੂੰ ਜੇ ਸਾਹਮਣੇ ਵਧਾਉਣੀ ਹੁੰਦੀ ਫਿਰ ਦੋ ਪੱਟ ਹੋਣੇ ਤੇ,
ਫੇਰ ਦੋ ਹੀ ਪੱਟ ਹੋਣੇ ਤੇ ਜੇ ਅੱਗੇ ਨੂੰ ਵਧਾਉਣਾ।
ਜੇ ਟੱਕਰ ਲੱਗਦੀ ਉਹਦੀ, ਜੇ ਟੱਕਰ ਲੱਗਦੀ ਤਾਂ ਦੋ ਪੱਟ ਹੋਣੇ ਤੇ ਨਾ ਤੇਰਾ ਉਹ ਵੀ ਪੱਟ ਸਾਰੀ ਉਹ ਪੱਟ ਹੋਣੀ ਸੀ ਬਾਈ ਫਿਰ ਤਾਂ ਸਾਰੀ ਉਹ ਪੱਟ ਹੋਣੀ, ਕਿੰਨੇ ਪੀਸ ਪੱਟ ਹੋਣੇ ਤੇ
ਹਾਂ ਟੱਕਰ ਲੱਗਦੀ, ਜੇ ਟੱਕਰ ਨਹੀਂ ਲੱਗਦੀ ਹੂੰ ਦੋਵੇਂ ਪੱਟ ਫੇਰ ਸਾਰੀ ਪੱਟ ਹੋਣੀ। ਹੁਣ ਥੱਲੇ ਵਾਲਾ ਪੱਟ ਹੋਣਾ, ਦੇਖਦਾ ਦਿਖਾਉਂਦਾ ਕੱਲ ਨੂੰ। ਹੁਣ
ਫਿਰ ਮੱਥਾ ਵੀ ਪੱਟ ਹੋਣਾ ਤਾਂ ਹੇਠ ਉੱਪਰ ਵੀ ਪੱਟ ਹੋਣਾ ਦਾ।
ਹੁਣ ਦਿਖਾ ਕੇ ਉਹਨੂੰ ਵੀ ਜਿੱਦਾਂ ਲੋਟ ਆਉਂਦੀ ਆ ਉਹ ਹਿਸਾਬ ਗੱਲ ਕਰਦੇ ਆ।
ਹੂੰ
ਕਰਾਉਣੀ ਤਾਂ ਪੈਣੀ ਆ ਸੈੱਟ ਤਾਂ ਹੀ ਪੈਣਾ।
ਧਿਆਨ ਪਾ, ਪੱਤੀਆਂ ਬਹੁਤ ਮੋਟੀਆਂ ਪਈਆਂ, ਟੋਟੇ ਪਏ ਇਹਦੇ ਪਾ, ਧਿਆਨ ਪਾ। ਇਹਨੇ ਜਿਹੜੇ ਇਹਨਾਂ ਨੂੰ ਲਾਉਂਦਾ ਨਾ ਟੇਲਰ ਬਣਾਉਂਦਾ ਨਵੇਂ, ਇਹ ਉਹੀ ਪੱਤੀ ਲੱਗਣੀ ਨੂੰ, ਹੋਰ ਕਿਹੜੀ ਲੱਗਣੀ ਹੈ?
ਹਾਂ ਉਹੀ ਲੱਗਣੀ।
ਟੋਟੇ ਪਏ ਹੁੰਦੇ ਨਾ ਬਾਈ, ਇਹਨੂੰ ਦਿਖਾ ਲਾ, ਠੀਕ ਨੀ ਗੱਲ, ਇਹਨੂੰ ਵਧਵਾ ਲਾ।
ਹੂੰ ਮੈਂ ਇਹੀ ਵਧਾ ਲੈਣੀ।
ਜਾਂ ਟਰੈਕਟਰ ਆਊਗਾ ਜਾਂ ਦੇਖੂਗੇ ਵੀ ਕਿਹੜੀ ਬਣਦੀ ਆ ਹੁਣ।
ਹੁਣ ਦੋ ਤਿੰਨ ਹਜ਼ਾਰ ਰੁਪਈਆ ਲਾ ਦਿੰਦੇ ਆ, ਕਾਹਨੂੰ ਦਸ ਹਜ਼ਾਰ ਲਾਉਣਾ, ਦਸ ਹਜ਼ਾਰ ਦੀ ਬਣਦੀ ਸਾਰੀ, ਅੱਠ ਦਸ ਹਜ਼ਾਰ ਦੀ ਜੇ ਸਾਰੀ ਬਣਾਉਣੀ ਪੈ ਗਈ।
ਨਾ ਨਾ ਇਹਨੂੰ ਪਤਾ, ਮੈਂ ਤੈਨੂੰ ਪਹਿਲਾਂ ਹੀ ਕਹਿੰਦਾ ਜੇ ਟਰੈਕਟਰ ਬਦਲਣਾ ਏ ਸਾਲ ਦੋ ਸਾਲ ਕਿਆ ਕਹਿੰਦਾ ਇਹ,
ਉਹ ਆਏ ਤਾਂ ਹੁਣ ਤੇਰਾਂ ਸਾਲ ਹੋ ਗਏ ਇਹਨੂੰ, ਇਹੀ ਚੱਲਦੀ ਆ, ਇੱਥੇ ਹੀ ਬਣਾਈ ਦੀ ਧਿਆਨ ਅੱਜ ਤੇ ਦੁੱਲਿਆਂ ਤੇ ਤੇਰਾਂ ਸਾਲ ਕੱਢ ਗਏ।
ਬਸ ਫਿਰ ਬਸ ਫਿਰ ਇਹਨੂੰ ਵਧਾ ਲਾ। ਹੂੰ
ਹੁਣ ਵੀ ਇਹਦੇ ਕਰਕੇ ਚੇਂਜ ਕਰਨੀ ਪੈਣੀ ਆ, ਮੇਰੇ ਟਰਾਲੇ ਨੂੰ ਤਾਂ ਦੂਏ ਤੋਂ ਚੱਲੀ ਜਾਂਦੀ ਹੁਣ।
ਤੈਨੂੰ ਮੇਰੀ ਗੱਲ ਸੁਣ ਲੈ, ਵਧਾਈ ਦਾ ਪਤਾ ਵੀ ਲੱਗਣਾ, ਅਸੀਂ ਵਧਾਈ ਉਹਦੀ ਆ
ਫਿਰ ਮੈਂ ਇੱਕ ਹੋਰ ਵੀ ਸੋਚਦਾ, ਮੈਂ ਕਿਹਾ ਜੇ ਇਹਨੂੰ ਮੈਂ ਵਧਾ ਵੀ ਦਿੱਤਾ, ਕਈ ਵਾਰੀ ਕੋਈ ਹੋਰ ਟਰਾਲਾ ਪਾਉਣਾ, ਉਹਦੀ ਸਪੇਸ ਬਹੁਤ ਹੋ ਜਾਣੀ।
ਫਿੱਕਣਾ ਆਪਣੀ ਉੱਪਰ ਨੂੰ, ਫਿਰ ਉਹਦਾ ਹੁਣ ਆਪਣੇ ਹਿਸਾਬ ਨਾਲ ਤਾਂ ਵਧਾਉਣੀ ਪੈਣੀ ਬਾਈ।
ਹਾਂ ਆਪਣੇ ਹਿਸਾਬ ਨਾਲ ਵਧਾਉਣੀ ਪੈਣੀ। ਜਿਹੜਾ ਮੇਰਾ ਪਹਿਲਾ ਟਰਾਲਾ ਏ, ਹੁਣ ਉਹਦੇ ਵਿੱਚ ਵੀ ਉਹਨੂੰ ਇੰਨੀ ਸਪੇਸ ਆ, ਉਹਦੀ ਹੁੱਕੇ ਦੋ ਇੰਚ ਦੀ ਆ, ਢਾਈ ਦੀ।
ਹੂੰ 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 ਆ ਫਿਰ ਬਗੈਲ ਗਰਾਰੀ ਰੱਖ ਲਵੇ, ਉੱਪਰ ਪਾਤੀ ਤਿੰਨ ਤੇ ਪਹਿਲਾਂ ਪਹਿਲਾਂ ਪਾ ਕੇ ਦੂਜੀ ਹੋਰ ਦਾ ਪਾਉਣਾ ਉੱਪਰ ਸਾਲਾ ਉਹ ਰੱਖ ਬੈਂਗ ਯਾਰ, ਉਹ ਰੱਖ ਟਿੱਕੀ ਜਿਹੀ ਬਣਾ ਕੇ ਰੱਖ, ਠੀਕ ਨੀ ਗੱਲ?
ਇਹੀ ਕਰਨਾ ਪੈਣਾ ਬੈਰਿੰਗ ਜਾ। ਹੂੰ ਹੂੰ ਜਿਹੜਾ ਜੈਲੀ ਨੇ ਬਣਾਈ ਵੀ ਆ ਉਹ ਵਿੱਚ ਪਾ।
ਹਾਂ, ਆਪਣੀ ਪਾ ਦੇ ਵਿੱਚ ਉੱਪਰ ਦੇ ਲਾਲ ਦਵਾਲ ਹੋਣੇ ਦੀ ਹੁੰਦਾ, ਹੋਰ ਕਿਆ ਹੁੰਦਾ, ਉਹਦੀ ਲਾਲ ਦਵਾਲ ਨਾਲ ਬਚਦੇ ਨਾਲ।
ਹਾਂ ਹਾਂ ਨਹੀਂ ਉੱਪਰ ਵੱਜੀ ਜਾਂਦਾ, ਉੱਪਰ ਵੱਜੀ ਜਾਂਦਾ,
ਹੂੰ ਠੀਕ ਹੈ, ਇੱਕਣਾ ਵੀ ਇੱਕਣਾ ਠੀਕ ਹੈ, ਬਾਕੀ ਤੇਰੀ ਮਰਜ਼ੀ ਹੈ।
ਆਹੀ ਚੱਕਰ ਹੂੰ ਨਾ ਨਾ ਠੀਕ ਆ।
ਮੈਂ ਤੈਨੂੰ ਆਹੀ ਸਲਾਹ ਦਿੰਦਾ ਵੀ ਇਹਦੇ ਪਰ ਲਾ ਲਾ।
ਉਹ ਮੇਰੀ ਵੀ ਇਹੀ ਸਲਾਹ ਵੀ ਕਾਹਨੂੰ ਪੈਸੇ ਖਰਚਣੇ ਆ, ਵੀ ਜੇ ਬਦਲਣਾ ਤਾਂ ਹੈਗਾ ਹੀ ਆ ਸਾਲ ਦੋ ਸਾਲ ਕੱਢ ਕੇ।
ਉਹੀ ਗੱਲ ਹੈ, ਹੋਰ ਕਿਆ। ਇਹ ਟਰੈਕਟਰ ਨਾਲ ਇਹੀ ਉੱਕ ਚਲੇ ਜਾਣੀ ਫਿਰ ਉੱਕਣਾ ਹੀ।
ਹੂੰ
ਜਿਹੜਾ ਨਵਾਂ ਆਊਗਾ ਉਹਦੀ ਨਵੇਂ ਆਪਣੀ ਚਾਹੇ ਉੱਕ ਲੈ ਚਾਹੇ ਨਵੇਂ ਦੀ ਚਾਹੇ ਨਾ ਲੈ, ਆਪਣੀ ਬਣਵਾ ਲਾ।
ਹੁਣ ਆਪਾਂ ਲੈ ਕੇ ਆਏ ਤੇ ਮਹਿੰਦਰਾ ਦੀ ਕਹੀ ਜੀ ਹੁੱਕ ਤੀ ਉਹ
ਉਹ ਵੀ ਤੈਨੂੰ ਤਾਂ ਉਹੀ ਦੱਸਦਾ ਆ।
ਇੰਨੀ ਕੁ ਹੁੱਕ ਤੀ ਉਹ, ਬਾਰਾਂ ਲੱਖ ਦਾ ਟਰੈਕਟਰ ਆ, ਹੁੱਕ ਇੰਨੀ ਕੁ ਦੇਖ ਲੈ।
ਹਾਂ, ਉਹੀ ਤੈਨੂੰ ਦੱਸਦਾ ਮੈਂ, ਆਪਣੀ ਫਿਰ ਮਰਜ਼ੀ ਦੀ ਬਣਾ ਲਾ। ਜਿਹੜੀ ਹੁਣ ਸਾਡੇ ਵਾਲੀ ਹੁੱਕਾ ਹੁੱਕਾ ਸੀ, ਹੁੱਕ ਕਾਹਦੀ ਆ ਉਹ?
ਇਹ ਪਾਉਣੀਆਂ ਨਹੀਂ ਸੌਖੀ।
ਹੋ ਦੋਹਾਂ ਦੇ ਪੈਂਦੀ ਜਾ ਕੇ
ਮੈਂ ਕਹਿੰਦਾ ਪਚਾਸੀ ਕਿਲੋ ਦੀ ਹੋਈ ਸੀ ਉਦੋਂ, ਸਾਰਾ ਕੁਝ ਜੋਕ ਕੇ ਵਿੱਚ ਐਂਗਲ ਉਂਗਲ ਜੇ ਅੱਸੀ ਪਚਾਸੀ ਕਿਲੋ ਦੀ ਹੋ ਗਈ ਦੀ ਫਿਰ।
ਹੋਣੀ ਆ ਭਾਈ ਬਹੁਤ ਵਜਨ ਵਜਨ, ਹਾਂ ਵਜਨ ਬਹੁਤ ਆ ਉਹ ਤਾਂ। ਅਸੀਂ ਪਾਉਂਦੇ ਉਹਨੂੰ ਗੰਨੇ ਗੰਨੇ ਨੂੰ, ਠੀਕ ਹੈ ਨਾ?
ਪੈਣੀ ਉਹ ਗੰਨੇ ਨੂੰ ਆ, ਇਹਨੂੰ ਤਾਂ ਪੈਣੀ ਹੋਣੀ ਸਪੇਸ ਹੀ ਬਹੁਤ ਹੈ ਯਾਰ।
ਹੁਣ ਕੰਪਿਊਟਰ ਨੂੰ ਕੱਢਣੀ ਪੈਂਦੀ ਹੈ। ਹਾਂ, ਇਹਨੂੰ ਫਿਰ ਇਹਨੂੰ ਕੰਪਿਊਟਰ ਨੂੰ ਉਹ ਚੱਲਦੀ ਦੂਈ ਦੋ ਹੁੱਕਾਂ ਨਾ ਪਹਿਲੀ।
ਉਹੀ ਕਹਿੰਦਾ ਇਹਨੂੰ ਫਿਰ ਮੇਰੀ ਗੱਲ ਸੁਣ, ਦੋ ਇੰਚ ਦੀ ਹੁੱਕ ਆ, ਜੇ ਇਹਨੂੰ ਛੇ ਪਾ ਦੂੰਗਾ ਸਪੇਸ ਕਿੰਨੀ ਹੋਗੀ?
ਹਾਂ, ਉਹੀ ਗੱਲ ਹੈ।
ਇੰਨੀ ਸਪੇਸ ਨਹੀਂ ਨਾ ਚੰਗੀ ਲੱਗਦੀ ਹੈਗੀ ਕਿਸੇ ਵੀ ਚੀਜ਼ 'ਚ।
ਹੂੰ
ਬਾਕੀ ਸਪੇਸ ਕਿੰਨੀ ਕੁ ਚਾਹੀਦੀ? ਇੱਕ ਇੰਚ ਦੀ ਬਹੁਤ ਆ ਮੈਂ ਕਹਿੰਦਾ ਹੁੱਕ 'ਚ।
ਆਹ ਜਿਹੜਾ ਉਹ ਅਜੀ ਹੁੱਕ ਟੁੱਟੀ ਵੀ ਹੁੰਦੀ, ਕੁਆੜੀਆਂ 'ਤੇ ਪਿਆ ਹੁੰਦਾ, ਕੁਆੜੀਆਂ 'ਤੇ ਕੌਰ ਰੱਖ ਉਹਦੇ ਇੱਕ ਬੁੱਲਾ ਪੀਸ ਰੱਖ ਲੈ ਲਿਆ ਕੇ, ਜਾਂ ਆਪਣੀ ਹੋਰ ਟਰੈਲੀ ਪਾਉਣੀ ਆ ਉਹਨੂੰ ਪਾ ਚ ਪਾ ਦੇ ਬਸ, ਹੈ ਕਿ ਨਹੀਂ?
ਇਹ ਤਾਂ ਦੇਖਣਾ ਪੈਣਾ। ਮੌਸਮ ਠੰਡਾ ਅੱਜ, ਹਵਾ ਚੱਲਦੀ ਹੈ।
ਮੌਸਮ ਦਾ ਮੌਸਮ ਦਾ ਜੀ ਨਜ਼ਾਰਾ ਲਿਆਂਦਾ ਪਿਆ ਹੁਣ ਸਾਲਾ।
ਬੱਦਲ ਦੇਖ ਲਈ ਜੀ ਉੱਪਰ, ਬੱਦਲ
ਹੈਂ
ਆ ਜਿਹੜੀ ਘੜੀ ਲੱਗੀ ਇਹਦੇ ਕਰਕੇ ਠੰਡਾ ਇਹ।
ਤਗੜਾ।
ਉਹ ਝੜੀ ਨੂੰ ਕਿਆ ਕਰੂ, ਚੋਈ ਵਿੱਚ ਚੂਹਾ ਕੁਛ ਐਡੀ ਐ ਤੱਗੀ ਪਾਈ ਪਈ ਧਾਨਾਂ ਵੀ ਵੱਢ ਕੇ
ਫੇਰ ਹੁਣ ਫੇਰ ਹੁਣ ਮਰੇ ਹੀ ਨਹੀਂ ਸਾਲਾ।
ਪਾਣੀ ਚੱਲਦਾ ਨਾਲੇ
ਫਿਰ ਤੂੰ ਦਵਾਈ ਤਾਂ ਰੱਖ ਦੇ ਯਾਰ।
ਖੇਤ ਦੇ ਗੱਭੇ ਜਾ ਕੇ ਪਾਣੀ ਚੱਲਦਾ।
ਤੇਰਾ ਯਾਰ ਨਾ ਗੰਨੇ ਦੇ ਵਿਹੜੇ ਪਾਲਣਾ ਬਣਾਈ ਬੈਠਾ ਉਹ ਚੂਹਾ, ਤੈਨੂੰ ਦੱਸਤੀ ਗੱਲ, ਗੰਨੇ ਦੇ ਵਿਹੜੇ ਪਾਲਣਾ ਬਣਾਇਆ ਵਾ ਉਹਨੇ ਚੂਹੇ ਨੇ।
ਉਹੀ ਕਹਿੰਦਾ ਮੈਂ ਦੇਖ ਲਾ ਪਾਣੀ ਦੇ ਗੱਭੇ ਆ, ਕਿਆ ਕਰੂ।
ਫੇਰ
ਉਹ ਮੈਸੇਜ ਉਹੀ ਆਈ ਜਾਂਦਾ ਵੀ ਹੁਣ ਦਵਾਈ ਕਿੰਨੀ ਕੁ ਰੱਖੀ ਜਾਊਂਗਾ, ਕਿਆ ਕਰੀ ਜਾਊਂਗਾ ਤੂੰ। ਪਾਣੀ 'ਚ ਦਵਾਈ ਸਾਡੀ ਕੰਮ ਨਹੀਂ ਕਰਦੀ, ਦਵਾਈ ਤੂੰ ਬਾਹਰ ਰੱਖ ਸਕਦਾ।
ਤੂੰ ਮੇਰੀ ਗੱਲ ਸੁਣ ਲੈ, ਜਿੱਥੇ ਵੜਦਾ ਨਾ ਮੈਂ, ਤੂੰ ਤੂੰ ਤਾਂ ਕਹਿੰਦਾ ਪਾਣੀ ਮੈਂ ਕੰਮ ਨਹੀਂ ਕਰਦੀ, ਮੈਂ ਉਦੋਂ ਧਾਨਾਂ 'ਚ ਵੜਿਆ ਜਿੱਥੇ ਮੇਰੇ ਤੱਗੀਆਂ ਪਾਈਆਂ ਵੇ ਨੇ, ਧਾਨਾਂ ਦੇ ਵਿੱਚ ਫਸਾ ਕੇ ਆਇਆ ਪੁੜੀ ਵੀ ਪਾਣੀ ਦੇ ਉੱਪਰ ਇਹ ਵੀ ਇੱਥੇ ਥੋੜਾ ਖਾਉ ਲੂਗਾ ਇਹਨੂੰ ਆ ਕੇ।
ਹੂੰ ਧਾਨਾਂ ਦੇ ਉੱਪਰ ਰੱਖ ਕੇ ਆਇਆ ਵੀ ਇੱਥੇ ਖੋਲੂਗਾ,
ਦੂਏ ਦਿਨ ਕੋਈ ਨਹੀਂ ਸੀ, ਸਾਰੀਆਂ ਖਾ ਕੇ ਸਾਲੇ।
ਸਾਰੀਆਂ ਖਾ ਗਿਆ। ਚੱਲ ਦੇਖਦੇ ਆ ਫਿਰ, ਇਹੀ ਕਰਨਾ ਪੈਣਾ ਹੁਣ। ਮੈਂ
ਜਿੱਥੇ ਤੇਰੇ ਹੁਣ ਤੱਗੀ ਪਾਈ ਵੀ ਉਹਨੇ, ਹੁਣ ਤੂੰ ਪਾਣੀ ਵਾਲਾ ਸਿੱਟਣ ਜੋਗਾ ਨਹੀਂ, ਉਹਨੂੰ ਵਿੱਚ ਫਸਾਇਆ ਉਹਨੂੰ ਦੂਜੇ ਦੇ।
ਮੈਂ ਕਹਿੰਦਾ ਜੇ ਹਟ ਜਾਵੇ ਚੰਗੀ ਗੱਲ ਆ, ਇਹ ਵੀ ਚੱਲ ਜਿਹੜਾ ਖਾਣਾ ਤਾਂ ਹੁਣ ਖਾ ਲਿਆ, ਵੀ ਹੁਣ ਤਾਂ ਹਟ ਜਾ, ਗੋਭ ਆਉਣ ਲੱਗ ਗਈ।
ਉਹ ਸਾਰਾ ਖਾਣਾ ਤਾਂ ਜਿਹੜਾ ਬਾਈ ਖਾਣਾ ਦਾ ਖਾਣਾ ਇਹ ਸਾਲਾ ਜਾੜਾ ਬਹੁ ਕਰਦਾ।
ਉਹੀ ਕਹੇ ਵੀ ਹੁਣ ਤਾਂ ਗੋਭ ਨਿਸਰ ਲੱਗ ਗਈ, ਹੁਣ ਤਾਂ ਹਟ ਜਾ ਪਤੰਦਰਾ।
ਹੁਣ ਕਾਹਨੂੰ ਨੁਕਸਾਨ ਕਰਦਾ।
ਆ ਅਜਾੜਾ ਯਾਰ ਵੀ ਨਹੀਂ ਹੁੰਦਾ, ਇੰਨੀ ਮਿਹਨਤ ਕਰੀ ਵੀ ਤੱਗੀ ਪਾ ਜਾਣੀ ਉਹਨੇ ਫੇਰ।
ਹੂੰ ਇਹ ਤਾਂ ਹੈ।
ਹੋਰ ਮਿਰਚਾਂ ਲੈ ਜਾ।
ਮਿਰਚਾਂ ਬੂਟਾ ਹੀ ਲੈ ਕੇ ਜਾਊਂਗਾ ਕਿੱਦਣੇ ਹੁਣ ਇੱਕ ਅੱਧੇ ਦਿਨ ਚ।
ਤੇਤੇ ਨਹੀਂ ਬੂਟੇ ਜਾਣੇ ਹੈਗੇ,
ਬਸ ਘੋਲੇ ਮਰੀ ਜਾਂਦੀ ਕਹਿੰਦਾ ਜੱਟ ਨੂੰ।
ਤੇਤੇ ਬੂਟੇ ਨਹੀਂ ਜਾਣੇ ਹੈਗੇ, ਬਸ ਸਪਰੇਅ ਕਰਨੀ ਆ। ਠੂਠੀ ਜਿਹੀ ਪੈ ਗਈ ਮਾੜੀ ਜਿਹੀ।
ਉੱਠੀ ਦੀ ਕੋਪਰ ਦੀ ਕਰਦੇ, ਕੋਪਰ ਦੀ ਕਰਦੇ।
ਫੁੱਲ ਬਥੇਰਾ ਆਇਆ ਕਾਪਰ ਫੁੱਲ ਵੀ ਲੋੜ
ਘਰਾਂ ਬਥੇਰੀ ਪਈ ਤੇਰੇ ਕੋਲ, ਇੰਨੀ ਕੁ ਪਾ ਕੇ ਕਰਦੇ।
ਥੋੜੀ ਜੀ ਇੱਕ ਢਾੜ ਜਾ ਬੋਤਲ ਠੰਡੇ ਦੀ ਬੋਤਲ ਦੇ ਦੋ ਢਾੜ ਪਾ ਲਵਾਂ, ਬਹੁਤ ਹੈ ਨਾ।
ਹੂੰ ਬਹੁਤ
ਪਰ ਇੰਨੀਆਂ ਕਹਿੰਦਾ ਘਰਾਂ ਵੀ ਖੜੀਆਂ ਮਿਰਚਾਂ ਇੰਨੀਆਂ
ਇੱਕੇ ਬਹੁਤ ਆ,
ਕਰ ਦਿੰਦਾ ਲੈ ਲੈ
ਇੱਕ ਢਾੜ ਬਹੁਤ ਉਹਦਾ।
ਕਾਪਰ ਦਾ ਹੈ।
ਹੂੰ ਵਧੀਆ ਫੰਗੀ ਸਾਈਡ ਆ ਉਹਨਾਂ ਵਾਸਤੇ
ਹੂੰ ਆਹੋ ਪਈ ਸਾਡੇ ਪਤਾ ਉਹ
ਬਹੁਤ ਪਈ ਆ। ਘਰਾਂ ਮੈਂ ਦੇਖੀ ਨੀ ਤੇਰੇ ਕੋਲ ਉਦਣ।
ਜਦੇ ਪੱਤਾ ਖੁੱਲ ਜਾਣਾ ਇਹਦਾ। ਆਹ ਫੁੱਲ ਦੇਖੀ ਕਿਹੜੇ ਹਿਸਾਬ ਨਾਲ ਉਹ
ਟੋਠੀ ਜੀ ਹੋਣ ਲੱਗ ਗਈ। ਮੈਂ ਉਦਣ ਵੀ ਕਹਿੰਦਾ ਯਾਰ ਲੱਸੀ ਦੀ ਕਰਨੀ ਪੈਣੀ ਤੈਨੂੰ, ਲੱਸੀ ਵਿੱਚ ਹੋਰ ਪਤਾ ਨਹੀਂ ਕਿਆ ਰਲਾ ਕੇ ਇਹਦਾ ਨਹੀਂ
ਨਾ ਨਾ ਉਹੀ ਕਰ ਦਿੰਦੇ ਆ, ਉਹੀ ਕਰ ਦਿੰਦੇ ਆ। ਹਾਂ ਠੀਕ ਆ ਗਿਆ ਫੁੱਲ।
ਨਾ। ਹੁਣ ਜੀਰੀ ਠੀਕ ਆ ਮੰਡ ਚ
ਮੰਡਮਾ ਜੀ ਸਾਡੀ ਕਮਾਈ ਟੌਪ ਦੀ ਖੜੀ ਹੈ। ਬਸ ਤਾਂ ਪਾਣੀ ਪਾਣੀ ਸਕਾਇਆ ਮੇਰੇ ਬਿਮਾਰੀ ਨਹੀਂ ਆਈ।
ਤੇਰੇ ਤਾਂ ਕਿਤੇ ਨਹੀਂ ਹੈਗੀ।
ਕਿਤੇ ਕਿਤੇ ਬੂਝਾ ਉਹਦਾ ਕਿਆ ਬੂਝਾ ਸਭ ਦੀ ਆਪਣਾ।
ਉਹ ਤਾਂ ਚੱਲ ਸਾਡੇ ਵੀ ਆ ਕਿਤੇ ਕਿਤੇ। ਹੁਣ ਮੇਰੇ ਅਠਾਈ ਆ, ਕਿਤੇ ਕਿਤੇ ਬੁੱਝਾ ਹੈਗਾ, ਨਾਲੇ ਹੁਣ ਕਈਆਂ ਦੇ ਖਤਮ ਹੋ ਗਈ ਅਠਾਈ।
ਤੂੰ ਆਹ ਜੀਰੀ ਦੇਖ ਤੂੰ,
ਉਹ ਇਹਦਾ ਇਹਦਾ ਰੀਸ ਨਹੀਂ ਹੋਣੀ ਯਾਰ ਤੁਹਾਡੀ।
ਆਹ ਦੇਖ ਲੈ ਫਿਰ ਆਈ
ਇਹ ਸਾਰੇ ਨਾਲ ਵੱਧ ਨਿਕਲਣੀ ਆ ਰੇਹ ਇਹਦੇ ਚ, ਮੇਰਾ ਤਾਂ ਰੇਹ ਆ ਸਾਲੀ। ਇਹ ਨਾ ਜਿਕਣਾ ਥੈਲਾ ਯੂਰੀਏ ਦਾ ਹੁੰਦਾ ਡਾਏ ਦਾ, ਉਹਦੇ ਉੱਪਰ ਖੜੀ ਐ।
ਹੂੰ ਬਸ ਫਿਰ
ਇਹਦਾ ਦਮ ਟੁੱਟਿਆ ਪਿਆ ਬਦਾਮ ਖਾ ਖਾ ਕੇ ਵੀ ਮੇਤੇ ਹੋਰ ਨਹੀਂ ਬਦਾਮ ਖਾ ਹੋਣੇ ਹਨਾ ਵੀ ਪੰਚ
ਹਾਂਜੀ ਹਾਂ।
ਭਾਈ ਦੇ ਪੂਰਾ ਕਰਤਾ ਪਰ ਮੈਂ ਹੁਣ ਨਹੀਂ ਛੱਡਣਾ, ਮੁੱਠੀ ਵੀ ਨਹੀਂ ਛੱਡਣੀ ਤੇ ਹੁਣ ਕਾਲ ਸਜਾ ਉੱਥੇ ਸਾਡੀ ਆਇਆ ਨਾ ਜਿਹੜੀ ਕਿ ਫਿੱਕੇ
ਹੈ ਤਾਂ ਚਾਹੀਦਾ ਵੀ ਨਹੀਂ ਹੁਣ
ਡਾਏ ਦੇ ਥੈਲੇ ਥੋੜੇ ਪਏ ਹੈ ਇਹਦੇ ਵਿੱਚ ਹੀ
ਰੰਗ ਜਾਂ ਹਰੇ ਫਿੱਕੇ ਰੰਗ ਚ
ਹੈ।
ਪਨੀਰੀ ਚ।
ਉਹੀ ਤਾਂ ਕਹਿੰਦਾ ਪਨੀਰ ਚ ਡਾਇਆ ਕਿਤੇ ਥੋੜਾ ਪਾਇਆ ਇਹਨੇ
ਢਾਈ ਢਾਈ ਟੋਟੇ ਸੱਟੇ
ਕਹਿ ਤਾਂ ਦਿੰਦੇ ਵੀ ਇਹ ਪਨੀਰੀ ਕੁਛ ਨਹੀਂ ਬੀਜੀ, ਪਨੀਰੀ ਦਾ ਕਿਆਰਾ ਦੇਖ ਲੈ ਗੁੱਡੇ ਆ।
ਮਨੀ ਤੇਰੀ ਯਾਰ ਸਾਰੀ ਲੱਗ ਗਈ, ਸਾਰੀ ਲੱਗ ਗਈ ਤੇਰੀ ਯਾਰ, ਉਹਨੂੰ ਦੇਖ ਲੈ ਫਿਰ।
ਆਹ ਇੱਥੇ ਨੀ ਮਾੜੀ ਮੋਟੀ ਬੀਜੀ ਛੱਡਾ ਵਾ।
ਲੱਗਣੀ ਹੋ ਜਾ।
ਪਨੀਰੀ ਪਨੀਰੀ ਇੱਕ ਇੱਕ ਸਾਡੇ ਗਲਤੀ ਹੋ ਜਾਂਦੀ ਆ ਆਏ ਸਾਲ।
ਹੂੰ
ਅਸੀਂ ਆਏ ਸਾਲ ਕਹਿੰਦੇ ਪਨੀਰੀ ਛਿੱਦੀ ਵੀ ਸਾਡੇ ਸੰਘਣੀ ਵੀ ਹੋ ਜਾਂਦੀ ਬਈ। ਇੱਕ ਡੱਕਾ ਲਾਉਂਦੇ ਬਾਈ, ਦੂਆ ਡੱਕਾ ਨਹੀਂ ਲਾਉਂਦੇ ਬਈ।
ਨਹੀਂ ਛਿੱਦੀ ਬੀਜਣੀ ਸੰਘਣੀ ਕਿੱਥੇ ਯਾਰ, ਪ੍ਰੋਪਰ ਬੀਜ ਪਾਇਆ ਆਪਾਂ ਨੇ।
ਨਹੀਂ ਪਾਇਆ ਨਹੀਂ, ਫੇਰ ਵੀ ਸਾਡੀ ਸੰਘਣੀ ਸੀ ਦਾਣਾ ਬਰੀਕ ਤਾਂ
ਉਹ ਜਿੰਨਾ ਯੂਨੀਵਰਸਿਟੀ ਰეკਮੈਂਡ ਕਰਦੀ ਆ ਉਨਾ ਬੀਜ ਪਾਇਆ ਆਪਾਂ ਨੇ ਪੂਰਾ ਸਹੀ ਮਿਣ ਕੇ।
ਨਹੀਂ ਉਹਦੇ ਉਹਦੇ ਘੱਟ ਰੱਖ ਮਾੜਾ ਜਿਹਾ, ਹੋਰ ਹੋਰ ਜਗ੍ਹਾ ਵਧਾ ਦੋ।
ਉਹ ਇੰਨਾ ਘੱਟ ਨਹੀਂ ਚਾਹੀਦਾ ਵੀ ਸਾਲਾ ਜ਼ਿਆਦਾ ਮੋਟਾ ਨਹੀਂ ਚੰਗਾ ਲੱਗਦਾ।
ਪਰ ਸਾਲਾ ਜਿਹੜੀ ਲੱਗੀ ਵੀ ਦੱਸਦੀ ਆ ਉਹ ਜਦੀ।
ਉਹ ਗਾਂ ਨੂੰ ਜੀਰੀ ਲੇਟ ਲਾ ਹਰੇਕੇ ਦੱਸਦੀ ਆ।
ਆਹੋ ਪਾਪਾ ਇਹਦਾ ਵੀ ਦੋ ਡੱਕੇ ਕਰਦੇ।
ਜੇ ਤੂੰ ਧੁੱਪਾਂ ਚ ਲਾਉਂਗਾ ਜੀਰੀ ਤੁਰਦੀ ਨਹੀਂ ਬਈਏ ਕਰ ਵੀ ਦਿੰਦੇ ਕਈ ਵਾਰੀ। ਜੇ ਨਾ ਤੂੰ ਧੁੱਪਾਂ ਚ ਲਾਉਂਗਾ ਜੀਰੀ ਤੁਰਦੀ ਉਹਦੀ, ਜਿਹੜੀ ਤਾਂ ਬੱਦਲਵਾਈ ਚ ਜੀਰੀ ਲੱਗਣੀ ਆ ਉਹਨਾਂ ਕੋਲ ਸਪੀਡ ਕਾ ਭੱਜਣਾ।
ਆਹੋ ਹੂੰ ਆਏਂ ਤਾਂ ਹੁਣ ਜੇ ਮਸ਼ੀਨ ਨਾਲ ਲਾਉਂਦੇ ਆਪਾਂ ਮਸ਼ੀਨ ਵਾਲੀ ਹੋਰ ਵੀ ਹੁੰਦੀ ਤੇ
ਉਹ ਬਰੀਕ ਹੁੰਦੀ ਆ, ਉਹ ਚਾਰ ਚਾਰ ਡੱਕੇ ਲਾ ਦਿੰਦੀ ਆ।
ਉਹ ਚਾਰ ਚਾਰ ਡੱਕੇ ਚੱਕ ਲੈਂਦੀ ਆ ਉਹ।
ਆ ਜਾਣੀ ਗਾਂ ਨੂੰ ਉਰੇ ਵੀ ਲਿਆਏਗਾ ਢਿੱਲੋਂ ਸਾਹਿਬ ਨੂੰ ਕਹਿ ਕੇ ਇੱਧਰ ਵੀ ਲਾ ਜਾਗਾ, ਸਾਡੇ ਵਾਸਤੇ ਵੀ ਪਨੀਰੀ ਬੀਜ ਲਾ ਗਿਆ, ਇੱਕ ਦੋ ਦਿਹਾੜੀਆਂ ਲਾ ਜਾਗਾ। ਹੋ ਇੱਥੇ
ਨਾ ਠੀਕ ਹੈ।
ਇੱਕ ਦੋ ਕਾਹਨੂੰ, ਫਿਰ ਤਾਂ ਦਸ ਬਾਰਾਂ ਦਿਨ ਲੱਗੂ, ਦਸ ਬਾਰਾਂ ਦਿਨ ਲੱਗੂ।
ਗਲੀ ਚ ਹੈ ਲੈ ਦੋ ਦਿਨ ਚ ਲਾ ਕੇ ਪਾਸੇ ਹੋਣਾ ਉਹਨੇ।
ਤਾਂ ਖਾਦ ਕਿੱਲੇ ਲਾਂਦੀ ਦਿਹਾੜੀ ਉਹ ਅੱਠ ਦਸ ਕਿੱਲੇ ਕਰ ਦਿੰਦੀ ਹੈ ਦਿਹਾੜੀ ਤੇ।
ਅੱਠ ਅੱਠ ਦਸ ਕਿੱਲੇ ਲਾ ਦਿੰਦੀ ਰੋਜ਼ ਤੇ। ਗੋਲਾ ਦਾ ਬੈਠਾ ਫੋਨ ਦੇਖਦਾ ਮੌਜ ਗੱਲ ਅੱਜ ਵਿਹਲਾ ਦੇਖ ਲੈ।
ਹੂੰ ਇਹਨੂੰ ਮੈਂ ਕਿਹਾ ਤਾਂ ਮੈਂ ਪੰਮੇ ਨੂੰ ਆਇਆ, ਮੈਂ ਕਹਿੰਦਾ ਇੱਥੇ ਮੈਂ ਕੱਲ ਸ਼ਾਮ ਤੋਂ ਚੁ ਗਿਆ ਜਦ ਮੈਂ ਕੱਲ ਨੂੰ ਕੀ ਜਾਣਾ ਹੈ।
ਹੂੰ ਹੂੰ
ਕਹਿੰਦਾ ਕੱਲ ਨੂੰ ਤਾਂ ਸਰਦਾਰ ਜੀ ਵਿਹਲਾ ਹੀ ਲੱਗਦਾ ਮੈਨੂੰ।
ਹੂੰ ਹੂੰ
ਮੈਂ ਪੰਮਾ ਕਹਿੰਦਾ ਤਾਂ ਭੋਲੂ ਕਹਿੰਦਾ ਤਾਂ ਮੈਂ ਪੁੱਛਿਆ, ਕਹਿੰਦਾ ਪੰਮੇ ਨੇ ਕਿਹਾ ਤਾਂ ਹੈ ਨਹੀਂ, ਕਹਿੰਦਾ ਉੱਥੇ ਤਾਂ ਮੈਂ ਮੈਂ ਤਾਂ ਉਹਨੂੰ ਕਿਆ ਪਤਾ ਵੀ ਤੂੰ ਵਿਹਲਾ ਕੱਲ ਨੂੰ ਤੈਂ ਕਿਆ ਕਰਾਉਣਾ ਤਾਂ
ਮੈਨੂੰ ਕਾ ਪਤਾ ਉਹ ਕੁਛ ਨਹੀਂ, ਚੱਲ ਉਹ ਕਰਾ ਹੋ ਜਾਂਦਾ ਕੋਈ ਸਾਫ ਸਫਾਈਆ ਜੇ ਵਿਹਲਾ ਹੀ ਤਾਂ।
ਪੁੱਛ ਲੈ ਥਲੇ ਨੂੰ, ਕੱਲ ਨੂੰ ਵੀ ਵਿਹਲਾ ਹੀ ਹੋਣਾ ਹੈ, ਅਜੇ ਕਿਹੜੇ ਪਿਆ ਸਾਲਾ ਸਰੀਰ ਢਿੱਲਾ ਜਿਹਾ ਆਇਆ ਕੁਛ ਥੋੜਾ ਜਿਹਾ ਅੱਜ।
ਹੂੰ ਲਾਲ ਪਰੀ ਨਹੀਂ ਦਿੱਤੀ
ਹੂੰ ਨਾ ਲਾਲ ਪਰੀ ਤਾਂ ਰੋਜ਼ ਲੈਂਦਾ ਇਹ, ਹੋ ਲਾਲ ਪਰੀ ਰੋਜ਼ ਲੰ- ਲੈਂਦਾ ਹੈ, ਜਿਹੜੀ ਸਰੀਰ ਢਿੱਲਾ ਹੋਇਆ ਪਤਾ ਨਹੀਂ ਗਰਮ ਸਰਦ ਹੋਊਗਾ ਕੱਲ ਕਿੰਨੀਆਂ ਕੁਨੀਆਂ ਚ ਇਹ।
ਹੂੰ ਕਣੀਆਂ ਦਾ ਫਰਕ ਪੈ ਜਾਂਦਾ।
ਹਾਂ ਪਤਾ ਨਹੀਂ ਕਿਆ ਚੱਕਰ ਹੈ।
ਹੂੰ ਚਲਿਏ ਫਿਰ।
ਚੱਲ ਚੱਲੀਏ।
ਚਲੋ ਠੀਕ ਆ ਜੀ, ਫਿਰ ਮਿਲਦੇ ਆ ਜੀ ਕੱਲ ਨੂੰ।
ਸਤਿ ਸ਼੍ਰੀ ਅਕਾਲ।